ਜਲੰਧਰ ਕਮਿਸ਼ਨਰ ਪੁਲਿਸ ਦੀ ਸੀਆਈਏ ਸਟਾਫ ਦੀ ਟੀਮ ਦੀ ਬਦਮਾਸ਼ਾਂ ਦੇ ਨਾਲ ਮੁੱਠਭੇੜ ਹੋਈ ਹੈ। ਬਦਮਾਸ਼ਾਂ ਨੇ ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਤੇ ਜਵਾਬੀ ਕਾਰਵਾਈ ਦੇ ਚੱਲਦੇ ਪੁਲਿਸ ਨੇ ਵੀ ਬਦਮਾਸ਼ਾਂ ਨੂੰ ਗੋਲੀਆਂ ਮਾਰੀਆਂ ਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਹੈ। ਤੇ ਜਿਹੜੇ ਹੁਣ ਬਦਮਾਸ਼ ਨੇ, ਉਹਨਾਂ ਦੀ ਪਹਿਚਾਣ ਜਿਹੜੀ ਆ ਉਹ ਕੀਤੀ ਗਈ ਹੈ, ਮਨਕਰਨ ਨਾਮ ਦੇ ਨੌਜਵਾਨ ਦੇ ਵਜੋਂ ਉਸ ਦੀ ਪਹਿਚਾਣ ਹੋਈ ਹੈ। ਪਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹੁਣ ਪੁਲਿਸ ਨੇ ਜੋ ਹੈ ਵੱਡਾ ਬਿਆਨ ਵੀ ਦਿੱਤਾ ਹੈ। ਪੁਲਿਸ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ, ਕੁਝ ਬਦਮਾਸ਼ਾਂ ਦੇ ਉੱਤੇ ਗੋਲੀਆਂ ਚਲਾਈਆਂ, ਕਿਉਂਕਿ ਉਹਨਾਂ ਨੇ ਵੀ ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਸੀ। ਜਵਾਬੀ ਕਾਰਵਾਈ ਪੁਲਿਸ ਨੇ ਕੀਤੀ ਹੈ ਤੇ ਵੱਡੀ ਸਫਲਤਾ ਹਾਸਲ ਹੋਈ। ਔਰ ਇਸ ਤੋਂ ਬਾਅਦ ਹੁਣ ਪੁਲਿਸ ਨੇ ਕੀ ਕੁਝ ਬਿਆਨ ਦਿੱਤੇ ਨੇ, ਉਹ ਤੁਸੀਂ ਸੁਣ ਸਕਦੇ ਹੋ। ਮੌਕੇ ਤੇ ਕਿਵੇਂ ਪੰਜਾਬ ਦੇ ਵਿੱਚ ਇਹਨਾਂ ਬਦਮਾਸ਼ਾਂ ਨੂੰ ਕਾਬੂ ਕੀਤਾ ਜਾਂਦਾ ਹੈ, ਇਹਨਾਂ ਦੀਆਂ ਵੱਡੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹਨਾਂ ਨੂੰ ਕਿਵੇਂ ਨਾਕਾਮ ਜੋ ਹੈ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਲੰਧਰ ਕਮਿਸ਼ਨਰ ਪੁਲਿਸ ਦੀ ਜਿਹੜੀ ਸੀਆਈਏ ਸਟਾਫ ਦੀ ਟੀਮ ਨੇ ਬਦਮਾਸ਼ਾਂ ਦੇ ਨਾਲ ਮੁੱਠਭੇੜ ਕੀਤੀ ਤੇ ਉਸ ਦੌਰਾਨ ਜਦੋਂ ਇਹ ਮੁੱਠਭੇੜ ਹੋਈ ਹੈ ਤਾਂ ਹੁਣ ਪੁਲਿਸ ਨੇ ਇਹਨਾਂ ਬਦਮਾਸ਼ਾਂ ਦੇ ਉੱਤੇ ਗੋਲੀਆਂ ਵੀ ਚਲਾ ਦਿੱਤੀਆਂ।
ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਅੱਜ ਤੜਕੇ ਰਾਮਾ ਮੰਡੀ ਦੇ ਏਰੀਆ ਦੇ ਵਿੱਚ ਕੁਝ ਮੁੰਡਿਆਂ ਨੇ ਆ ਕੇ ਫਾਇਰਿੰਗ ਕੀਤੀ ਹੈ ਤੇ ਇੱਕ ਜੂਏ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਉਸ ਇਨਫੋਰਮੇਸ਼ਨ ਤੇ ਅਸੀਂ ਅੱਗੇ FIR register ਕੀਤੀ ਤੇ ਉਸ ਤੇ ਕੰਮ ਕਰਦੇ ਹੋਏ ਅਸੀਂ ਇਹਦੇ ਵਿੱਚ ਜੋ ਤਿੰਨ ਮੁੰਡੇ ਇੱਕ ਵਹੀਕਲ ਤੇ ਆਏ ਤੇ ਉਹਨਾਂ ਨੇ ਆ ਕੇ ਮੌਕੇ ਤੇ ਫਾਇਰਿੰਗ ਕੀਤੀ, ਅਸੀਂ ਉਹਨਾਂ ਤਿੰਨਾਂ ਮੁੰਡਿਆਂ ਦੇ ਕੰਮ ਕਰਨਾ ਸ਼ੁਰੂ ਕਰਤਾ। ਉਹ ਜਦ ਅਸੀਂ ਕੀਤਾ, ਉਹਦੇ ਵਿੱਚ ਇਹ ਆਇਡੈਂਟੀਫਾਈ ਹੋਏ ਤਿੰਨ ਜਣੇ। ਤਿੰਨਾਂ ਚੋਂ ਇੱਕ ਹੈ ਮਨਕਰਨ ਸਿੰਘ, ਸਿਮਰਨਜੀਤ ਸਿੰਘ ਤੇ ਜੈਵੀਰ ਸਿੰਘ। ਸੋ ਇਹ ਜਿਹੜੇ ਤਿੰਨ ਦੋਸ਼ੀ ਹੈ, ਇਹ ਸਾਡੇ ਇਸ ਕੇਸ ਵਿੱਚ ਵਾਂਟਡ ਸੀਗੇ, ਆਇਡੈਂਟੀਫਾਈ ਹੋਏ। ਇਸ ਦੇ ਨਾਲ ਹੀ ਜਿਹੜਾ ਮਨਕਰਨ ਸਿੰਘ ਹੈ, ਮਨਕਰਨ ਸਿੰਘ ਸਾਡਾ ਇੱਕ GRP ਥਾਣੇ ਦੇ ਵਿੱਚ ਜੁਲਾਈ ਮਹੀਨੇ 'ਚ FIR ਦਰਜ ਹੋਈ ਸੀ, ਉਸ ਦੇ ਵਿੱਚ ਵੀ ਵਾਂਟਡ ਸੀ, ਜਿਹੜਾ ਕਿ ਬਾਅਦ ਚੋਂ ਪਹਿਲਾ ਮੁਕੱਦਮਾ 109 BNS 'ਚ ਦਰਜ ਹੋਇਆ ਸੀ, ਜਿਹੜਾ ਬਾਅਦ ਚੋਂ 103 BNS 'ਚ ਕਨਵਰਟ ਹੋ ਗਿਆ ਸੀਗਾ ਤੇ ਉਹਦੇ ਵਿੱਚ ਵੀ ਇਹ ਸਾਨੂੰ ਵਾਂਟਡ ਸੀਗਾ। ਸੋ ਉਸ ਲੀਡ ਤੇ ਕੰਮ ਕਰਦੇ ਹੋਏ ਜਦ ਸਾਡੇ ਕੋਲ ਇੱਧਰ ਇਨਫੋਰਮੇਸ਼ਨ ਆਈ ਕਿ ਇਸ ਏਰੀਆ ਦੇ ਵਿੱਚ ਉਹਦੀ ਮੂਵਮੈਂਟ ਪਾਈ ਗਈ ਹੈ, ਤੇ ਫਿਰ ਇੱਥੇ ਇੱਕ ਐਕਸਚੇਂਜ ਆਫ ਫਾਇਰ ਹੋਇਆ, ਜਿਹਦੇ ਵਿੱਚ ਮਨਕਰਨ ਸਿੰਘ ਨੂੰ ਸ਼ਿਫਟ ਕੀਤਾ ਗਿਆ ਇੱਥੋਂ ਹਸਪੀਟਲ ਤੇ ਨਾਲ ਦੇ ਜਿਹੜੇ ਦੋ ਦੋਸ਼ੀ ਹੈ ਉਹ ਵੀ ਫੜੇ ਗਏ ਹੈ ਤੇ ਸਾਡੇ ਇੱਕ ਮੁਲਾਜ਼ਮ ਨੂੰ ਵੀ ਹਲਕੀ ਜਿਹੀ ਸੱਟ ਲੱਗੀ ਹੈ, ਉਹ ਵੀ ਅਜੇ ਅਸੀਂ ਉਹਦਾ ਵੀ ਟ੍ਰੀਟਮੈਂਟ ਕਰਾ ਰਹੇ ਹਾਂ।
ਇਹ ਅੰਮ੍ਰਿਤਸਰ ਵੀ ਕਤਲ ਦੇ ਮਾਮਲੇ 'ਚ ਵਾਂਟਡ ਹੈਗਾ?
ਜਿਹੜਾ ਮਨਕਰਨ ਸਿੰਘ ਹੈ, ਹੁਣ ਤੱਕ ਜਿੰਨੀ ਕੁ ਪ੍ਰੀਲਿਮਿਨਰੀ ਸਾਡੇ ਸਾਹਮਣੇ ਗੱਲ ਆਈ ਹੈ, ਦੋ ਕੇਸ ਮੈਂ ਤੁਹਾਨੂੰ ਦੱਸੇ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਵੀ 193/2/2025 ਦੀ ਆਪਣੀ FIR ਹੈ, ਜਿਹਦੇ ਵਿੱਚ ਧਰਮਜੀਤ ਸਿੰਘ ਨਾਂ ਦੇ ਬੰਦੇ ਦਾ ਮਰਡਰ ਹੋਇਆ ਸੀ, ਇਹ ਉਹਦੇ ਵਿੱਚ ਵੀ ਨੋਮੀਨੇਟਡ ਹੈ ਤੇ ਉਹਦੇ ਵਿੱਚ ਵੀ ਵਾਂਟਡ ਹੈ।
ਗੈਂਗਸਟਰ ਕਿਹੜੇ ਨਾਲ ਜੁੜੇ ਹੋਏ ਨੇ?
ਕਿਹੜੇ ਗੈਂਗ ਨਾਲ?
ਇਹਦੀ ਅਜੇ ਡਿਟੇਲਡ ਪੁੱਛਗਿੱਛ ਅਸੀਂ ਕਰ ਰਹੇ ਹਾਂ, ਜਿਵੇਂ ਹੀ ਅਸੀਂ ਕਰਦੇ ਹਾਂ।
ਜੱਗੂ ਭਗਵਾਨਪੁਰੀ ਦਾ ਨਾਮ ਆ ਰਿਹਾ ਹੈਗਾ।
ਜਿਹੜਾ 193/2025 ਦੀ FIR ਹੈ, ਉਹਦੇ ਵਿੱਚ ਜੱਗੂ ਭਗਵਾਨਪੁਰੀਆ ਤੇ ਅੰਮ੍ਰਿਤਪਾਲ ਸਿੰਘ ਦਾਲਮ ਦਾ ਬਾਈ ਨੇਮ FIR register ਹੈ ਤੇ ਅੱਗੇ ਜਿਹੜੀ ਪੁੱਛਗਿੱਛ ਆਈ ਸੀਗੀ, ਜਿਸ 'ਚ ਅੱਗੇ ਹੋਰ ਦੋਸ਼ੀ ਫੜੇ ਗਏ, ਉਹਦੇ ਵਿੱਚ ਮਨਕਰਨ ਸਿੰਘ ਦਾ ਵੀ ਨਾਮ ਆਇਆ ਸੀਗਾ। ਸੋ ਇਹ ਤੋਂ ਜੋ ਵੀ ਅੱਗੇ ਖੁਲਾਸੇ ਹੋਣਗੇ, ਉਹ ਆਪਾਂ
ਹੁਣ ਟੋਟਲ ਕਿਤੇ ਕਿਤੇ ਗੋਲੀ ਲੱਗੀ ਹੈਗੀ ਹੈ?
ਹੁਣ ਅਸੀਂ ਟੋਟਲ ਤਿੰਨ ਦੋਸ਼ੀ ਹੈ ਤੇ ਵਿੱਚ ਜੋ ਸਾਡੇ, ਜਿਵੇਂ ਤੁਹਾਨੂੰ ਦੱਸਿਆ ਕਿ ਜਿਹੜੀ ਆਪਣੀ ਰਾਮਾ ਮੰਡੀ ਦੀ FIR ਹੈਗੀ ਹੈ 303/25, ਉਸ ਦੇ ਵਿੱਚ ਆਪਣੇ ਤਿੰਨ ਮੇਨ ਦੋਸ਼ੀ ਹਨ, ਮਨਕਰਨ ਸਿੰਘ, ਜੈਵੀਰ ਸਿੰਘ ਤੇ ਸਿਮਰਨਜੀਤ ਸਿੰਘ।
ਹੋਰ ਵੀ ਇਹਨਾਂ ਦੇ ਨਾਲ?
ਤੇ ਇਸ ਦੇ ਵਿੱਚ ਮਨਕਰਨ, ਜਿਹੜਾ ਮਨਕਰਨ ਸਿੰਘ ਹੈਗਾ, ਇਹ ਇੰਜਰਡ ਹੈ, ਇਹਨੂੰ ਹਸਪੀਟਲ ਮੂਵ ਕੀਤਾ ਗਿਆ।
ਗੋਲੀ ਲੱਗੀ?
ਤੇ ਉਹਨੂੰ ਐਕਸਚੇਂਜ ਆਫ ਫਾਇਰ ਦੇ ਵਿੱਚ ਉਹਨੂੰ ਗੋਲੀ ਲੱਗੀ ਹੈ ਤੇ ਅੱਗੇ ਜਿਹੜੀ ਪੁੱਛਗਿੱਛ ਹੈ ਉਹ ਆਪਾਂ ਕਰ ਰਹੇ ਹਾਂ। ਬਾਕੀ ਦੋਨੋਂ ਜਿਹੜੇ ਮੁੰਡੇ ਹੈ, ਜਿਹੜੇ ਆਪਣੇ ਕੇਸ 'ਚ ਤਿੰਨੋਂ ਮੁੰਡੇ ਸੀਗੇ, ਉਹ ਤਿੰਨੋਂ ਮੁੰਡੇ ਇਸ ਵੇਲੇ ਆਪਾਂ ਰਾਉਂਡ ਅਪ ਕੀਤੇ।
ਲੱਗੀ?
ਮਨਕਰਨ ਦੇ ਲੱਤ ਵਿੱਚ ਗੋਲੀ ਲੱਗੀ ਹੈ।
ਹੋਰ ਵੀ ਇਹਨਾਂ ਦੇ ਨਾਲ ਹੈ, ਸਿਰਫ ਇਹ ਤਿੰਨ ਜਣੇ ਹੀ ਹੈ ਕਿਹੜੀ ਵਾਰਦਾਤਾਂ ਕਰਦੇ?
ਜਿਹੜੀ ਰਾਮਾ ਮੰਡੀ ਵਾਲੀ ਵਾਰਦਾਤ ਹੈ, ਉਸ ਵਿੱਚ ਇਹ ਤਿੰਨੋਂ ਹੀ ਬਾਈ ਨੇਮ ਸੀਗੇ, ਜਿਹੜੇ ਕਿ ਉੱਥੇ ਮੌਕੇ ਤੇ ਪਛਾਣੇ ਗਏ ਤੇ ਜਿਨ੍ਹਾਂ ਤੇ ਕੰਮ ਕਰਦੇ ਹੋਏ ਅਸੀਂ ਇੱਥੇ ਆ ਕੇ ਇੱਕ ਐਕਸਚੇਂਜ ਆਫ ਫਾਇਰ
ਨੂੰ ਵੀ ਨਾਮਜ਼ਦ ਕੀਤਾ ਸੀ, ਇਸੀ ਕੇਸ ਸੀਗਾ ਉਹ ਵੀ?
ਨਹੀਂ, ਇਹ ਅੱਜ ਸਵੇਰੇ 1:30 ਵਜੇ ਦੀ ਗੱਲ ਹੈਗੀ ਹੈ, ਜਿਹੜਾ 303/25 ਆਪਣੀ FIR। ਠੀਕ ਹੈ, ਠੀਕ ਹੈ ਜੀ, thank you.